ਸਤਿ ਸ੍ਰੀ ਅਕਾਲ ਜੀ। ਆਪ ਜੀ ਦੀ ਜਾਣਕਾਰੀ ਲਈ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਬਹੁਤ ਹੀ ਹਰਮਨ ਪਿਆਰੇ ਅਨਾਜ ਕਣਕ ਦੇ ਵਿੱਚ ਨਾ ਪਹਿਲਾਂ ਸ਼ੂਗਰ ਜਿਹੜੀ ਸੀ ਉਹ ਬਿਲਕੁਲ ਨਹੀਂ ਪਾਈ ਜਾਂਦੀ ਸੀ, ਪਰ ਹੌਲੀ ਹੌਲੀ ਜਦੋਂ ਅਸੀਂ ਕਣਕ ਦਾ ਝਾੜ ਵਧਾ ਰਹੇ ਹਾਂ, ਬੀਜਾਂ ਨੂੰ ਜਿਹੜਾ ਹੈ ਸੋਧਿਆ ਹੈ, ਬੀਜਾਂ ਨੂੰ ਹਾਈਬ੍ਰਿਡ ਬਣਾਉਣ ਲਈ ਤਬਦੀਲੀ ਕੀਤੀ ਹੈ, ਤਦੋਂ ਤੋਂ ਹੀ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਜਿਹੜੀ ਆ ਉਹ ਵੱਧ ਗਈ, ਤਾਂ ਤੇ ਕਣਕ ਦੇ ਵਿੱਚ ਵੀ ਜਿਹੜੀ ਆ ਸ਼ੂਗਰ ਦੀ ਮਾਤਰਾ ਤੇ ਗਲੂਟਨ ਦੀ ਮਾਤਰਾ ਵੱਧ ਗਈ, ਜਿਸ ਕਰਕੇ ਨਾ ਆਮ ਹੀ ਘਰਾਂ ਦੇ ਵਿੱਚ ਸ਼ੂਗਰ, ਮੋਟਾਪਾ ਵਰਗੇ ਰੋਗ ਹੈ ਉਹ ਵਧਣੇ ਸ਼ੁਰੂ ਹੋ ਗਏ। ਇਸ ਕਰਕੇ ਵੱਖ-ਵੱਖ ਬਿਮਾਰੀਆਂ ਤੋਂ ਬਚਣ ਲਈ ਸਾਨੂੰ ਕਣਕ ਦੀ ਜਿਹੜੀ ਆ ਉਹ ਬਦਲਣ ਦੀ ਲੋੜ ਹੈ। ਸਾਨੂੰ ਆਪਣੇ ਅਲੱਗ-ਅਲੱਗ ਅਨਾਜ ਜਿਹੜੇ ਨੇ ਉਹ ਖਾਣ ਦੀ ਜ਼ਰੂਰਤ ਹੈ, ਜਿਨ੍ਹਾਂ ਦੀ ਵਰਤੋਂ ਕਰਕੇ ਨਾ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ ਅਤੇ ਸਿਹਤਮੰਦ ਵੀ ਜਿਹੜਾ ਹੈ ਨਾ ਉਹ ਬਣਾ ਸਕਦੇ ਹਾਂ। ਉਹ ਅਨਾਜ ਕਿਹੜੇ ਨੇ? ਜਿਵੇਂ ਕਿ ਕੋਦਰਾ, ਕੰਗਣੀ, ਹਰੀ ਕੰਗਣੀ, ਪੀਲੀ ਕੰਗਣੀ, ਸਵਾਂਕ, ਚਿੱਟੀ ਜਵਾਰ, ਜੌਂ, ਬਾਜਰਾ। ਇਹਨਾਂ ਅਨਾਜਾਂ ਦੇ ਵਿੱਚ ਨਾ ਬਹੁਤ ਸਾਰੇ ਜਿਹੜੇ ਖਣਿਜ ਪਦਾਰਥ ਅਤੇ ਕੈਲਸ਼ੀਅਮ, ਫਾਈਬਰ, ਪ੍ਰੋਟੀਨ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਨਾ ਵਿਟਾਮਿਨ ਜਿਹੜੇ ਨੇ ਉਹ ਮੌਜੂਦ ਨੇ। ਸਾਡੇ ਲਈ ਤੇ ਇਹ ਬਹੁਤ ਬੈਸਟ ਜਿਹੜੇ ਨੇ ਵਧੀਆ ਅਨਾਜ ਹੈ ਹੀ, ਤੇ ਸਾਡੇ ਬੱਚਿਆਂ ਲਈ ਵੀ ਕਾਫੀ ਲਾਹੇਵੰਦ ਹੈ ਇਹ ਜਿਹੜੇ ਅਨਾਜ ਨੇ। ਇਹ ਆਪਣੀ ਘਰ ਦੀ ਰਸੋਈ ਦੇ ਵਿੱਚ ਸਾਨੂੰ ਜਿਹੜੇ ਨੇ ਜ਼ਰੂਰ ਲੈ ਕੇ ਆਉਣੇ ਚਾਹੀਦੇ ਨੇ। ਇਹ ਅਨਾਜਾਂ ਦੀ ਵਰਤੋਂ ਕਰਨ ਦੇ ਨਾਲ ਨਾ ਸ਼ੂਗਰ, ਬੀਪੀ, ਥਾਇਰਾਇਡ, ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਵਾ ਉਹ ਠੀਕ ਹੋ ਜਾਂਦੀਆਂ ਨੇ। ਇਹ ਅਨਾਜ ਲਿਆਉਣ ਵਾਸਤੇ ਇਹ ਜਿਹੜਾ ਸਕਰੀਨ ਤੇ ਦਿੱਤਾ ਨੰਬਰ ਹੈ ਨਾ, ਇਹ 'ਤੇ ਤੁਸੀਂ ਇੱਕ ਵਾਰ ਕਾਲ ਕਰਨੀ ਆ ਤੇ ਤੁਹਾਡੇ ਘਰੇ ਬੈਠੇ ਬੈਠੇ ਅਨਾਜ ਜਿਹੜੇ ਨੇ ਉਹ ਪਹੁੰਚ ਜਾਣੇ ਨੇ। ਅਲੱਗ-ਅਲੱਗ ਆਟੇ ਜੇਕਰ ਚਾਹੀਦੇ ਨੇ ਉਹ ਵੀ ਪਹੁੰਚ ਜਾਣੇ ਨੇ, ਤੇ ਤੁਸੀਂ ਮਲਟੀਗ੍ਰੇਨ ਆਟਾ ਵੀ ਜਿਹੜਾ ਵਾ ਆਪਣੇ ਘਰ ਦੇ ਵਿੱਚ ਮੰਗਵਾ ਸਕਦੇ ਹੋ। ਤੇ ਇਹ ਜਿਹੜਾ ਇਹ ਸ਼ੌਪ ਹੈ ਨਿੱਕੇ ਘੁੰਮਣ ਗੁਰਦਾਸਪੁਰ ਵਿਖੇ, ਇੱਥੇ ਤੁਸੀਂ ਵਿਜ਼ਿਟ ਵੀ ਜਿਹੜਾ ਵਾ ਉਹ ਕਰ ਸਕਦੇ ਹੋ। ਤੇ ਤੁਸੀਂ ਇਹ ਵੀਡੀਓ ਉਹਨਾਂ ਵੀਰ ਭਰਾਵਾਂ ਭੈਣਾਂ ਤੱਕ ਸ਼ੇਅਰ ਜਿਹੜੀ ਹੈ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਕਿਉਂਕਿ ਇਹ ਜਿਹੜੇ ਨੇ ਅਨਾਜ ਨੇ ਬਹੁਤ ਹੀ ਸਾਡੀ ਹੈਲਪ ਜਿਹੜੀ ਆ ਉਹ ਕਰ ਸਕਦੇ ਨੇ। ਧੰਨਵਾਦ ਜੀ।